ਤੂੰ ਹਵਾ ਵੀ ਨਹੀਂ ਛੂ ਸਕਦਾ ਗੋਬਿੰਦ ਦੀ, ਬਸ ਫੂਕ ਨਿਕਲੀ ਸਮਝੋ ਬਾਦਸ਼ਾਹੀ ਹਿੰਦ ਦੀ।
ਜੇ ਹੈ ਚਾਤਰ ਭੇੜੀਏ ਤੈਨੂੰ ਮਰਨ ਦੀ ਲਾਲਸਾ, ਜੇ ਹੈ ਚਾਤਰ ਭੇੜੀਏ ਤੈਨੂੰ ਮਰਨ ਦੀ ਲਾਲਸਾ, ਮੈਂ ਤੇਰੇ ਪਿੱਛੇ ਲਗਾਉਣਾ ਸ਼ੇਰ ਬੱਬਰ ਖਾਲਸਾ।
ਸੱਚ ਦਾ ਝੰਡਾ ਮੈਂ ਤੇਰੇ ਤਖਤਾਂ ਉੱਤੇ ਗੱਡ ਕੇ
ਰਾਉ ਲਿਖਾਂਗਾ ਨਵਾਂ ਇੱਕ ਤੀਰ ਆਪਣਾ ਛੱਡ ਕੇ, ਇੱਕ ਤੀਰ ਆਪਣਾ ਛੱਡ ਕੇ, ਇੱਕ ਤੀਰ ਆਪਣਾ ਛੱਡ ਕੇ।
Waheguru Ji Ka Khalsa Waheguru Ji Ki Fateh. Guru Payari Sadhsangat Ji, Guru Maharaj Zafarnama ਪੜ੍ਹਦੇ ਹੋਇਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਬੋਲੇ ਸੋ ਨਿਹਾਲ।
ਸਤਿ ਸ੍ਰੀ
ਅਕਾਲ। ਤੁਰਾ ਗਰ ਬਬਾਇਦ ਕੌਲ ਕੁਰਾ ਬਖਨਿਸ ਦੇ ਸਮਾਰਾ ਰਸਾਨਮ ਹਮਾ। ਭੈਣ ਮਨਜੋਤ ਕੌਰ, ਇਹ ਗੱਲ ਕਲਗੀਆਂ ਵਾਲੇ ਪਾਤਸ਼ਾਹ ਨੇ ਜ਼ਫਰਨਾਮੇ ਦੇ ਵਿੱਚ ਲਿਖੀ ਹੈ। ਕਹਿੰਦੇ, ਹੇ ਔਰੰਗਜ਼ੇਬ, ਤੁਰਾ ਗਰ ਬਬਾਇਦ ਕੌਲ ਕੁਰਾ ਬਨਿਸ ਦੇ ਸਮਾਰਾ ਰਸਾਨਮ ਹਮਾ। ਪਤਾ ਅੱਗੇ ਕੀ ਕਹਿੰਦੇ ਨੇ? ਅੱਗੇ ਕਹਿੰਦੇ ਨੇ ਕਿ ਕੀ ਤਸਰੀਬ ਦਰ ਤੇ ਕਸਬੇ ਕਾਂਗੜ ਕੁਨਦ ਵਜਾ ਪਸ ਮੁਲਾਕਾਤ ਵਾਹਮ ਸਬਦ। ਕਹਿੰਦੇ, ਹੇ ਔਰੰਗਜ਼ੇਬ, ਤੂੰ ਜਿਹੜੀ ਮੈਨੂੰ ਕੁਰਾਨ ਦੀ ਕਸਮ ਲਿਖ ਕੇ ਭੇਜੀ ਸੀ ਨਾ, ਜਿਹੜੀ ਤੂੰ ਸ਼ਰਤ ਲਿਖੀ ਸੀ ਕਿ ਮੈਂ ਕਸਮ ਖਾਨਾ ਕਿ ਤੁਸੀਂ ਕਿਲ੍ਹਾ ਛੱਡ ਦਿਓ, ਉਹ ਮੇਰੇ ਕੋਲ ਅੱਜ ਵੀ ਹੈ। ਇਹ ਜ਼ਫਰਨਾਮੇ ਦੇ ਵਿੱਚ। ਤੇ ਆਪਣੀ ਮਨਜੋਤ ਕੌਰ ਭੈਣੋ, ਥੋੜਾ ਧਿਆਨ ਦਿਓ। ਇਹ ਜਿਹੜਾ ਸੀ ਨਾ ਫਤਿਹ ਦੀ ਚਿੱਠੀ, ਜ਼ਫਰਨਾਮਾ, ਇਹ ਦੀਨੇ ਕਾਂਗੜ ਤੋਂ, ਗਿਆਨੀ ਜੀ ਇੱਕ ਮਿੰਟ, ਇਹ ਦੀਨੇ ਕਾਂਗੜ ਤੋਂ ਦਿੱਲੀ, ਇਹ ਛੋਟੀ ਭੈਣ ਨਹੀਂ ਦੇਖ ਰਹੇ, ਦੀਨੇ ਕਾਂਗੜ ਤੋਂ ਦਿੱਲੀ, ਦਿੱਲੀ ਤੋਂ ਆਗਰਾ ਤੇ ਆਗਰਾ ਤੋਂ ਗਵਾਲੀਅਰ, ਗਵਾਲੀਅਰ ਤੋਂ ਕਾਲਾ ਬਾਗ, ਕਾਲਾ ਬਾਗ ਤੋਂ ਬੋਹਰਾਮਪੁਰ ਤੇ ਬੋਹਰਾਮਪੁਰ ਤੋਂ ਔਰੰਗਾਬਾਦ। ਔਰੰਗਾਬਾਦ ਤੋਂ ਬਾਅਦ ਜਦੋਂ ਪਤਾ ਲੱਗਿਆ, ਪੰਜ ਸਿੰਘ ਗਏ ਸੀਗੇ, ਜਦੋਂ ਪਤਾ ਲੱਗਿਆ ਕਿ ਔਰੰਗਜ਼ੇਬ ਜਿਹੜਾ ਔਰੰਗਾਬਾਦ ਨਹੀਂ ਹੈ, ਅਹਿਮਦਨਗਰ ਹੈਗਾ, ਤੇ ਫਿਰ ਇਹ ਅਹਿਮਦਨਗਰ ਪਹੁੰਚੇ ਸੀਗੇ ਔਰੰਗਜ਼ੇਬ ਦੇ ਕੋਲ ਅਹਿਮਦਨਗਰ ਵਿੱਚ। ਫਿਰ ਇਹ ਬੜਾ ਲੰਮਾ ਇਤਿਹਾਸ ਹੈਗਾ ਕਿ ਜਿਹੜਾ ਕਿ ਕਿਸ ਤਰ੍ਹਾਂ ਉਹਨੇ ਉੱਥੇ ਜਾ ਕੇ ਚਿੱਠੀ, ਕਿਉਂਕਿ ਇੱਕ ਰਾਜਾ ਸੀ, ਉਹਨੂੰ ਮਿਲਣਾ ਵੀ ਕੋਈ ਮਾੜੀ ਮੋਟੀ ਗੱਲ ਨਹੀਂ ਸੀਗੀ। ਉਹਨਾਂ ਨੇ ਕਿਵੇਂ ਉੱਥੇ ਤਰਤੀਬ ਲੱਭੀ, ਕਿਵੇਂ ਇਕੱਠ ਕੀਤਾ, ਕਿਹਨੂੰ ਅੱਗੇ ਲਾਇਆ, ਕਿਵੇਂ, ਇਹ ਖੈਰ ਵੱਖਰਾ ਵਿਸ਼ਾ ਹੈਗਾ। ਮੇਰੇ ਕਹਿਣ ਦਾ ਮਤਲਬ ਇਹ ਹੈਗਾ ਕਿ ਜਿਹੜੀ ਗੁਰੂ ਮਹਾਰਾਜ ਨੇ ਉਹਦੀ ਜਿਹੜੀ ਚਿੱਠੀ ਸੀ ਨਾ, ਉਹ ਸੰਭਾਲ ਕੇ ਰੱਖੀ। ਹੁਣ ਆਪ ਜੀ ਦੇ ਸਾਹਮਣੇ ਸਾਡੀ ਛੋਟੀ ਭੈਣ ਨਵਨੀਤ ਕੌਰ 5 ਮਿੰਟ, ਤੇ ਇਸ ਤੋਂ ਬਾਅਦ ਸਾਡੀਆਂ ਛੋਟੀਆਂ ਭੈਣਾਂ ਰਜਵਿੰਦਰ ਕੌਰ ਤੇ ਨੀਲਮਜੀਤ ਕੌਰ ਆ ਕੇ ਤਿਆਰ ਰਹਿਣ। ਇਸ ਤੋਂ ਬਾਅਦ ਉਹਨਾਂ ਦਾ ਨੰਬਰ ਹੈ। Waheguru Ji Ka Khalsa Waheguru Ji Ki Fateh.
Waheguru Ji Ka Khalsa Waheguru Ji Ki Fateh। ਚਿੱਤ ਲਾ ਕੇ ਸੁਣਿਓ ਗੁਰ ਸਿੱਖੋ, ਇੱਕ ਯੋਧਾ ਪਰਉਪਕਾਰੀ ਸੀ ਜੋ ਧਰਮੀ ਹਾਮੀ ਸੱਚ ਦਾ ਸੀ ਤੇ ਸਿਦਕ ਦੀ ਮੂਰਤ ਭਾਰੀ ਸੀ। ਪੰਜਵਾਂ ਗੁਰ ਪੰਜ ਕੁਰਬਾਨੀ ਦਾ ਜੇ ਗੱਲ ਕਰੀਏ ਉਪਕਾਰਾਂ ਦੀ, ਜੋ ਸੱਚ ਦੇ ਪਹਿਰੇਦਾਰ ਬਣੇ। ਗੱਲ ਕਰੀਏ ਸਿੱਖ ਸਰਦਾਰਾਂ ਦੀ, ਗੱਲ ਕਰੀਏ ਸਿੱਖ ਸਰਦਾਰਾਂ ਦੀ। ਚਿੱਤ ਲਾ ਕੇ ਸੁਣਿਓ ਗੁਰ ਸਿੱਖੋ, ਇੱਕ ਯੋਧਾ ਪਰਉਪਕਾਰੀ ਸੀ ਜੋ ਧਰਮੀ ਹਾਮੀ ਸੱਚ ਦਾ ਸੀ ਤੇ ਸਿਦਕ ਦੀ ਮੂਰਤ ਭਾਰੀ ਸੀ। ਪੰਜਵਾਂ ਗੁਰ ਪੰਜ ਕੁਰਬਾਨੀ ਦਾ ਜੇ ਗੱਲ ਕਰੀਏ ਉਪਕਾਰਾਂ ਦੀ, ਜੋ ਸੱਚ ਦੇ ਪਹਿਰੇਦਾਰ ਬਣੇ। ਗੱਲ ਕਰੀਏ ਸਿੱਖ ਸਰਦਾਰਾਂ ਦੀ, ਗੱਲ ਕਰੀਏ ਸਿੱਖ ਸਰਦਾਰਾਂ ਦੀ। ਅੱਗ ਹੇਠ ਤਵੀ ਦੇ ਬਲਦੀ ਰਹੀ ਤੇ ਗਰਮ ਰੇਤ ਸਿਰ ਪਾਉਂਦੇ ਰਹੇ, ਟੁੱਟੀ।